ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ ਚੋਂ ਇੱਕ ਸੂਇਆ ਸਵਾਇਆ, ਇੱਕ ਤੋਕੜ ਵੈੜ ਆ ਤੇ ਦੋ ਗੱਭਣਾਂ ਨੇ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ।
ਹੋਰ ਠੀਕ ਠਾਕ ਜੀ? ਸਾਰਾ ਕੰਮ ਕਾਰ ਵਧੀਆ ਚੱਲੀ ਜਾਂਦਾ ਜੀ?
ਚੜ੍ਹਦੀ ਕਲਾ ਜੀ, ਕਿਰਪਾ ਬਾਬੇ ਨਾਨਕ ਦੀ।
ਪ੍ਰੋਪਰ ਐਡਰੈਸ ਦੱਸ ਦਿਓ ਜੀ।
ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇ ਵਾਲਾ ਜੀ, ਜੀਰੇ ਤੋਂ ਮੋਗਾ ਰੋਡ ਤੇ ਆਪਣਾ ਪਿੰਡ ਆ। ਜੀਰਾ ਆਪਾਂ ਨੂੰ 5 ਕਿਲੋਮੀਟਰ ਆ ਤੇ ਮੋਗਾ ਆਪਾਂ ਨੂੰ 20 ਕਿਲੋਮੀਟਰ ਆ।
ਠੀਕ ਹੈ ਜੀ। ਅੱਜ ਚਾਰ ਨਗ ਹੈ ਜੀ?
ਹਾਂਜੀ, ਚਾਰ ਵੈੜਾਂ, ਜਿਨ੍ਹਾਂ ਚੋਂ ਦੋ ਗੱਭਣਾਂ ਹੈ ਤੇ ਇੱਕ ਤੋਕੜ ਆ, ਕੋਈ ਢਾਈਆਂ ਕੁ ਮਹੀਨੇ ਦੀ ਸੂਈ, ਬੱਚਾ ਹੈ ਨਹੀਂ।
ਠੀਕ ਹੈ ਜੀ।
ਇੱਕ ਪਹਿਲਣ ਪਹਿਲਣ ਵੈੜ ਤਾਜੀ ਸੂਈ ਹੈ।
ਠੀਕ ਆ, ਇਧਰੋਂ ਆਪਾਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਇਧਰੋਂ ਕਰ ਲਓ। ਇਹ ਦੂਜਾ ਸੂਆ ਸੂੰਦੀ ਹੈ ਜੀ।
ਸਮਾਂ ਕਿੰਨਾ ਕੁ ਲੈ ਜੂ ਜੀ?
ਕੋਈ 10 ਕੁ ਦਿਨ ਲੈ ਜੂਗੀ ਜੀ।
ਖੁੱਲੇ ਹੀ ਲੈ ਜੂ?
ਖੁੱਲੇ ਲੈ ਜੂਗੀ।
ਥਣਾਂ ਦੀ, ਭਾਰ ਪਿੱਛੇ ਦੀ, ਸਾਰੇ ਪਸ਼ੂਆਂ ਦੀ ਗਾਰੰਟੀ ਹੈ ਜੀ?
ਹਰ ਇੱਕ ਪਸ਼ੂ ਦੀ ਗਾਰੰਟੀ ਹੋਊਗੀ।
ਬੇਫਿਕਰ ਹੋ ਕੇ ਆ ਜੇ, ਚਾਹੇ ਕੋਈ ਉੱਤਰ ਦੀ ਪਾਸ ਕਰ ਲੇ ਜੇ, ਇੱਥੇ ਆ ਜਾਓ ਤਾਂ ਬਾਹਲੀ ਵਧੀਆ ਗੱਲ ਹੈ ਜੀ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ ਜੀ, ਸੰਭੀ ਪਲੀ ਆ, ਕੋਈ ਐ ਨਹੀਂ ਵੀਰੇ ਲਿੱਸੀ ਲਾਮੀ ਆ, ਸੋਹਣੀ ਜਰਸੀ ਆ। ਦਿਨ ਜਿਹੜੇ ਬਾਈ ਦੱਸਦਾ ਕਿ ਲਗਭਗ 10 ਦੇ ਆਸੇ-ਪਾਸੇ ਲੈ ਜੂਗੀ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਚੰਗੀ ਸੋਹਣੀ ਜਰਸੀ ਆ, ਦੁੱਧ ਵੀ ਚੰਗਾ ਪਾਊਗੀ, ਪਰ ਬਾਈ ਕਹਿੰਦਾ ਆਪਾਂ ਦੁੱਧ ਦੀ ਗਾਰੰਟੀ ਲੈਂਦੇ ਨਹੀਂ ਹੁੰਦੇ, ਕਿਉਂਕਿ ਦੁੱਧ ਹੁੰਦਾ ਵੀਰੇ ਸੇਵਾ ਸੰਭਾਲ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਨਾ ਜੀ। ਚਾਰ ਹੀ ਥਣ ਗੈਪ ਤੇ ਲੱਗੇ ਵੇ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਹਵਾਨੇ 'ਚ ਵਲ ਢਿੱਲਾਂ ਬਹੁਤ ਪਈਆਂ ਨੇ, ਸਾਰੀਆਂ ਵਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ। ਤੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ, ਯੈਸ ਤੇ ਨੋ ਜੀ।
ਬਸ ਜੈਸ ਨੋ ਬਰਾੜ ਸਾਹਿਬ, ਇਹ 30,000 ਦੀ ਦੇ ਦਿਆਂਗੇ ਮੱਛੀਆਂ ਵਾਲੇ ਮੁੱਲ।
ਵੱਛੀਆਂ ਵਾਲੇ ਮੁੱਲ 'ਚ। ਇਹ ਵੀ ਕੱਚੀ ਕੱਚੀ ਕਰਕੇ ਆ ਮੰਨ ਲਓ।
ਕੱਚੀ ਦਾ ਮੁੱਲ ਆ, ਹਾਂ, ਤਿਆਰ ਹੋਈ ਦਾ ਮੁੱਲ ਵੱਧ ਆ ਜੀ।
ਤਿਆਰ ਹੋਈ ਦਾ ਮੁੱਲ ਹੋਰ ਆ, ਤਿਆਰ ਹੋਈ ਤੁਹਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੀ ਆ।
ਹਾਂਜੀ, ਰਾਜੀ ਬਹੁਤ ਆ, ਪਲੀ ਆ, ਕੋਈ ਲਿੱਸੀ ਮਾੜੀ ਨਹੀਂ, ਸੰਭੀ ਪਲੀ ਆ।
ਸੰਭੀ ਪਲੀ ਆ, ਜਦੋਂ ਐਨ ਹਵਾਨਾ ਭਰ ਗਈ ਤੇ ਗੱਲਬਾਤ ਇਹਦੀ ਹੋਰ ਹੋ ਜਾਣੀ ਆ ਜੀ।
ਉਦੋਂ ਦਾ ਮੁੱਲ ਉਦੋਂ ਨਾਲ ਹੋਊਗਾ।
ਜਿਹੜਾ 2 ਨੰਬਰ ਨਗ ਆ ਜੀ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਦੂਜੇ ਸੂਏ ਵੈੜ ਸੂੰਦੀ ਆ, ਕੋਈ 5-4 ਦਿਨ ਦੀ ਕੱਚੀ ਆ, ਤਿਆਰ ਹੀ ਆ ਜੀ।
ਇਹ ਤਿਆਰੀਆਂ ਜੀ ਮੰਨ ਕੇ ਆਵੇ ਜੀ।
ਇਹ ਤਿਆਰੀਆਂ ਜੀ ਇਹ।
ਠੀਕ ਆ, ਲੈ ਚੱਲੀ ਵੀਰੇ। ਬਿਊਟੀ ਦੇ ਪੱਖ ਤੋਂ ਕਰਮ ਵਾਲੀ ਇਹ ਵੀ ਚੰਗੀ ਆ, ਸੰਭੀ ਪਲੀ ਆ ਜੀ, ਸੋਹਣਾ ਹਵਾਨਾ ਤਿਆਰ ਕਰੀ ਫਿਰਦੀ ਆ।
ਬਰੀਡ ਬਹੁਤ ਆ ਜੀ,
2-4 ਦਿਨ ਬਾਈ ਦੱਸਦਾ ਕਿ ਲਗਭਗ ਲੈ ਜੂਗੀ ਜੀ।
ਵੱਧ ਵੀ ਲੈ ਸਕਦੀ ਬਰਾੜ ਸਾਹਿਬ, ਲਿਖੇ ਹੀ ਨਹੀਂ ਗਏ ਦਿਨ।
ਠੀਕ ਆ, ਜਾਣੀ ਅੰਦਾਜ਼ਾ ਹੀ ਹੁੰਦਾ ਜਿਵੇਂ ਮਾਲਕ ਦੱਸ ਦਿੰਦੇ ਆ, ਜਾਣੀ 4-5 ਮੰਨ ਕੇ ਆਜੋ, ਚਾਹੇ ਤੁਸੀਂ ਹਫ਼ਤਾ ਮੰਨ ਕੇ ਆਜੋ, ਇਹ ਨਹੀਂ ਪਤਾ ਜਾਂਦੀ ਸੂਪੇ, ਇਹ ਨਹੀਂ ਪਤਾ 4 ਦਿਨ ਵੀਰੇ ਲੈ ਜੇ, ਕਿਉਂਕਿ ਦਿਨਾਂ ਦਾ ਅੰਦਾਜ਼ਾ ਹੀ ਹੁੰਦਾ।
ਹਾਂ, ਅੰਦਾਜ਼ਾ ਹੀ ਆ, ਅੰਦਾਜ਼ਾ ਹੀ।
ਕਿਸੇ ਵੀ ਪਸ਼ੂ ਦਾ ਲਿਖਤੀ ਰੂਪ 'ਚ ਰਿਕਾਰਡ ਨਹੀਂ ਹੁੰਦਾ, ਕਿਉਂਕਿ ਸਾਰੇ ਪਸ਼ੂ ਖਰੀਦੇ ਹੀ ਹੁੰਦੇ ਆ। ਸੋਹਣਾ ਹਵਾਨਾ, ਫਿਟਨੈਸ ਵਾਲਾ, ਢਿੱਲ ਬਹੁਤ ਪਈ ਆ ਹਵਾਨੇ 'ਚ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਨੇੜੇ ਤੋਂ ਚੈੱਕ ਕਰਾ ਦਿੰਨਾ ਜੀ ਤੁਹਾਨੂੰ। ਫੋੜ ਛਾਂ ਕੇ ਤੇ ਭੂਰਾ ਵੀ ਨਹੀਂ ਜੀ।
ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਇਹਦਾ ਬਰਾੜ ਸਾਹਿਬ 35,000 ਰੁਪਈਆ ਜੀ।
ਇਹਦਾ 35,000 ਰੁਪਿਆ, ਮੁੱਲ ਛੋਟੇ ਛੋਟੇ ਹੀ ਆ ਜੀ, ਜਾਇਜ਼ ਡਿਮਾਂਡ ਆ ਬਿਲਕੁਲ। ਚਾਹੇ ਤੁਸੀਂ ਗੇੜਾ ਕੱਢ ਕੇ ਆ ਜਾਓ ਬਈ, ਆਹ ਭਾਅ 'ਚ ਮੁਸ਼ਕਲ ਆ ਨਗ ਮਿਲਨੇ ਤੁਹਾਨੂੰ। 35,000 ਚੋਂ ਮਾਣ ਤਾਣ ਹੋ ਜੂ। ਜਿਹੜਾ ਨਗ ਆ ਗਿਆ ਵੀਰੇ 3 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਵੈੜ ਸੂਈ ਆ ਬਰਾੜ ਸਾਹਿਬ, ਤੇ ਬੱਚਾ ਹੈ ਨਹੀਂਗਾ, 2.5 ਮਹੀਨਿਆਂ ਦੀ ਸੂਈ ਆ।
ਤੋਕੜ ਮੰਨ ਕੇ ਆਵੇ।
ਤੋਕੜ ਤੋਕੜ ਮੰਨ ਕੇ ਆਵੇ ਅਗਲਾ ਜੀ।
ਠੀਕ ਹੈ ਜੀ।
ਹਾਂਜੀ।
ਦੁੱਧ ਕਿੰਨਾ ਤਿਆਰ ਆ ਜੀ?
6 ਕਿਲੋ ਦੁੱਧ ਤਿਆਰ ਆ, ਠੰਡੀ ਸੀਲ ਬਹੁਤ ਆ।
ਠੰਡੀ ਸੀਲ, ਚਾਹੇ ਕੋਈ ਸਿੱਧੇ ਪਾਸੇ ਬਹਿ ਜਾਓ ਪੁੱਠੇ ਪਾਸੇ।
ਜਿਵੇਂ ਮਰਜ਼ੀ ਬਹਿ ਕੇ ਚੋਲੋ ਜੀ, ਕੋਈ ਨਹੀਂ ਦਿੱਕਤ।
ਠੀਕ ਹੈ ਵੀਰੇ। ਬਾਕੀ ਦੁੱਧ ਵੀ ਬਾਈ ਹਨਾ ਇਹਦਾ ਮੱਝਾਂ ਵਰਗਾ ਹੋਊਗਾ, ਚਿੱਟਾ ਦੁੱਧ।
ਮੱਝਾਂ ਵਰਗਾ ਜੀ, ਮੱਝਾਂ ਵਰਗਾ, 6 ਫੈਟ ਤੋਂ ਬਾਹਰ ਵਾਲਾ ਜੀ।
ਠੀਕ ਆ ਜੀ। 6 ਫੈਟ ਤੋਂ ਪਲੱਸ ਵਾਲਾ ਦੁੱਧ ਆ ਵੀਰੇ। ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਹੈ, ਜੇ ਸੇਵਾ ਵੱਧ ਗਈ ਤਾਂ ਦੁੱਧ ਹੁਣ ਵੀ ਵੱਧ ਜੂ। ਰੋਕ ਲਈ ਬਈ ਮਾੜਾ ਜਿਹਾ ਇੱਥੇ। ਸੋਹਣਾ ਮੁੱਠੀ ਵਾਲਾ ਥਣ ਆ, ਬਾਕੀ ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾ ਲੱਗਿਆ ਵਾ। 6 ਕਿਲੋ ਦੁੱਧ ਦੀ ਤੁਸੀਂ ਚਾਹੇ ਚਵਾਈ ਕਰਕੇ ਲੈ ਜਿਓ। ਸੂਈ ਤਾਂ 2.5 ਕੁ ਮਹੀਨਿਆਂ ਦੀ ਹੈ, ਚਾਹੇ ਤੁਸੀਂ ਤੋਕੜ ਮੰਨ ਕੇ ਆ ਜਾਓ, ਕਿਉਂਕਿ ਵੀਰੇ ਬੱਚਾ ਇਹਦਾ ਹੈ ਨਹੀਂਗਾ। ਤੇ ਇਹਦੀ ਛੋਟੀ ਜਿਹੀ ਡਿਮਾਂਡ ਜੀ?
ਇਹ ਦੇ ਦਿਆਂਗੇ ਜੀ 14,000 ਦੀ।
ਲਓ ਜੀ, ਆਫਰ ਹੀ ਆ, 14,000 ਦੀ ਦੇ ਦਾਂਗੇ, ਜਾਨੀ ਵੱਛੀਆਂ ਨਾਲੋਂ ਵੀ ਤੁਹਾਨੂੰ ਸਸਤੀ ਮਿਲ ਜਾਣੀ ਆ। ਕਿਸੇ ਵੀਰ ਦਾ ਦੁੱਧ ਦਾ ਨਹੀਂ ਸਰਦਾ, ਵਧੀਆ ਡੰਗ ਸਰੂਗਾ, ਦੁੱਧ ਵੱਧ ਵੀ ਜਾਊਗੀ ਪਰ ਸੇਵਾ ਸੰਭਾਲ ਨਾਲ। ਤੇ ਜਿਹੜਾ ਨਗ ਆ ਗਿਆ ਜੀ 4 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲੇ ਸੂਏ ਸੂਈ ਆ ਜੀ, ਹਫਤੇ ਦੀ ਸੂਈ ਆ, ਵੱਛਾ ਮਗਰ ਆ।
ਠੀਕ ਆ ਜੀ।
ਤੇ 7 ਕਿਲੋ ਦੁੱਧ ਜਿਹੜਾ ਦੋ ਟਾਈਮ ਆਪਣੇ ਘਰੋਂ ਅਗਲਾ ਤੋਲ ਕੇ ਲੈ ਜਾਵੇ।
ਤੋਲ ਕੇ ਲੈ ਜੇ, ਸਹੀ ਗੱਲ ਆ। ਵੱਛਾ ਆ ਗਿਆ ਜੀ, ਆਹ ਵਾਲਾ ਬੱਚਾ ਜੀ ਇਹਦਾ।
ਇਹਦਾ ਆਵੇ ਬੱਚਾ ਜੀ।
ਇੱਧਰ ਆ ਜੀ ਬੱਚਾ, ਠੀਕ ਆ। ਬੱਚਾ ਮਗਰ ਆ ਗਿਆ ਜੀ, ਵੱਛਾ ਜੀ। 7 ਕਿਲੋ ਦੁੱਧ ਦੀ ਬਾਈ ਦੇ ਘਰੇ ਚਵਾਈ ਕਰਕੇ ਲੈ ਜਾਓ ਵੀਰੇ। ਜੇਰ ਦੀ ਕੰਪਲੀਟ ਆ ਜੀ?
ਹਾਂ, ਬਿਲਕੁਲ ਕੰਪਲੀਟ ਆ ਜੀ।
ਠੀਕ ਆ ਵੀਰੇ। ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾ, ਜਿਹੜਾ ਬਾਈ ਦੇ ਘਰੇ ਤਿਆਰ ਆ, ਆਪਦਾ ਵੀਰੇ ਚੋ ਲਿਓ। ਅੱਗੇ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣਾ ਮੁੱਠੀ ਵਾਲਾ ਥਣ ਆ, ਗੁਲਾਬੀ ਥਣ ਆ, ਥਣ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਜੀ?
ਇਹਦਾ 26,000 ਰੁਪਈਆ ਜੀ।
ਠੀਕ ਆ ਜੀ, ਇਹਦਾ 26,000 ਰੁਪਿਆ ਡਿਮਾਂਡ ਆ, ਮੁੱਲ ਛੋਟੇ ਛੋਟੇ ਹੀ ਆ ਜੀ। ਬਾਕੀ ਜਿਹਨੂੰ ਵੀ ਕੋਈ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।